ਨਾ ਯਾਰ ਇਹਨੂੰ ਪਰੇ ਕਰ ਓਏ ਤਾਂ ਮੇਰੀ ਜਾਨ ਹੈ ਓਏ ਜਾਨ ਹੈ ਇਹ ਮੈਂ ਕਿ ਕਰ ਨਾ ਨਹੀਂ ਮੈਂ ਤੇ ਨਹੀਂ ਰਸਾਂ ਦੇ ਨਾ ਪੂਰਾ ਥੋੜ੍ਹ ਨਹੀਂ ਮੇਰੀ ਆਖ ਓ ਆੱਖਾਂ ਕੱਢਣੀਆਂ ਪਰੇ ਕਰ ਨਾ ਜਾਨ ਮੇਰੀ ਜਿੰਦੀ ਤੇ ਬਾਰਸ਼ੀ ਨਹੀਂ ਪਈ ਆ ਤੂੰ ਨਹੀਂ ਨਹੀਂ ਫੱਟਣ ਇਤੋਂ ਵੀ ਹੈ ਨਹੀਂ ਅੱਨੀ ਯਾਰ ਸੂਰਜ ਕਿੱਥੇ ਆ ਓ ਸੂਰਜ ਉੱਪਰ ਆਇਆ ਉੱਪਰ ਸੂਰਜ ਉੱਪਰ ਹੀ ਹੁੰਦਾ ਹੋਵੇ ਥੱਲੇ ਹੁੰਦਾ ਓਏ ਅੱਜ ਕੱਲ ਉੱਪਰ ਹੁੰਦਾ ਹੈ ਉਹ ਕਿਉਂ ਥੱਲੇ ਕਦੋਂ ਹੁੰਦਾ ਓ ਥੱਲੇ ਰਾਤ ਨੂੰ ਹੁੰਦਾ ਓਏ ਯਾਰ ਉੱਪਰ ਹੀ ਕਰ ਰਹਾ ਹੈ ਜਿਆਦੇ ਪਰ ਮੈਂ ਨਹੀਂ ਰਹਿ ਸਕਦਾ ਜੇ ਦੀ ਮੈਂ ਟੀਲੇ ਟੀਲੇ ਤੋੜ ਤ ਕਰਦਾ ਕਮੇ ਪਰ ਹੀ ਕਰਦਾ ਯਾਰ ਨਹੀਂ ਯਾਰ ਤੂੰ ਮੈਨੂੰ ਗੁੱਸਾ ਨਾ ਜੜਾ ਉਹ ਨਹੀਂ ਇਹ ਆ ਲੈ ਮਗ ਪਰ ਕਰਤੀ ਹਾਂ ਚੱਲ ਉੱਪਰ ਕਰ ਦੇ ਹਾਂ ਉੱਪਰ ਕਰ ਆ ਹੁਣ ਦੱਸ ਹੁਣ ਪੁੱਛ ਕੀ ਪੁੱਛਾਂ ਤੈਨੂੰ ਉਹੀ ਕੋਸੇ ਇਹਨਾਂ ਪਹਿਲਾਂ ਪੁੱਛ ਉਹਦਾ ਤੇ ਨਹੀਂ بڑا ਕੀ ਹੁੰਦਾ ਨਹੀਂ بڑا ਹੁੰਦਾ ਹੈ بڑا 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 ਕਿਹੜਾ بڑا ਉਹੀ بڑا ਅੱਛਾ ਹਾਂ ਹੋਰ ਦੱਸ ਕੋਈ ਨਵੀਂ ਤਾਜੀ ਦਾ ਹੋਰ ਨਵੀਂ ਕੀ ਕਿ ਦੱਸ ਹਾਂ ਕੱਲ ਕੀ ਕਰਦਾ ਸੀ ਕੱਲ ਮੈਂ ਕਲ ਮੈਂ ਕਲ ਮੈਂ ਉਹ ਕਰਦਾ ਸੀ ਉਹ ਜਿਹੜਾ ਅੱਗੇ ਕਰਦੇ ਹੁੰਦੇ ਨੇ ਉਹ ਹੀ ਮੈਂ ਕਰਦਾ ਸੀ ਉਹ ਯਾਰ ਉਹ ਹੋਇਆ ਕੀ ਯਾਰ ਉਹ ਹੁੰਦਾ ਕੀ ਹੈ ਉਹ ਇਹ ਤਾਂ ਮੈਨੂੰ ਵੀ ਨਹੀਂ ਪਤਾ ਅੱਜ ਕੱਲ੍ਹ ਜਵਾਗ ਗੱਲਾਂ ਕਰਦੇ ਜੀ ਕੀ ਕਹਿੰਦੇ ਪਪਾ ਡਿਗਟ ਨੂੰ ਮੋਚ ਗਏ ਕਹਿੰਦੇ ਉਹ ਕੀ ਹੁੰਦਾ ਅੱਛਾ ਮੈਂ ਫਿਰ ਯਾਰ ਡਿਸਕਨਰੀ ਜਿਵੇਂ ਆਇਆ ਮੈਨੂੰ ਹੋਰ ਨਮੀ ਤਾਂ ਇਹ ਸੁਣਾਉਣਾ ਮਸੜਾ ਮੈਂ ਅੱਜ ਕੱਲ ਨਰਸ ਕੋਲ ਆਇਆ ਅੱਜ ਕੱਲ ਨਾ ਸਕੇ ਅੱਛਾ ਨਹੀਂ ਅੱਜ ਅੱਛਾ ਫਿਰ ਦੰਦੀ ਕਹਿੰਦੀ ਉਹਨੇ ਪਹਿਲਾਂ ਮੈਨੂੰ ਫੋਨ ਕਰਕੇ ਮਿਲਾ ਲਿਆ ਠੀਕ ਕਹਿੰਦੀ ਕਹਿੰਦੀ ਟੀਕਾ ਲਵਾ ਲੋ ਲਵਾ ਲਿਆ ਨਾ ਲਵਾਇਆ ਨਹੀਂ ਫਿਰ ਮੈਂ ਆਇਆ ਜਦੋਂ ਡਾਕਟਰ ਨਹੀਂ ਕਹਿੰਦੀ ਆ ਗਏ ਮਮਾਈ ਤੁਸੀਂ ਮੈਂ ਹਾਂ ਭਾਈ ਕਿ ਨਹੀਂ ਬੰਬਾਈ ਟੀਕਾ ਹੋਇਆ ਤਾਂ ਲੱਗਦੇ ਨਹੀਂ ਮੈਂ ਹੋਰ ਭਾਈ ਕਹਿੰਦ ਨੂੰ ਕਹਿੰਦੀ ਸੱਤਵੇਂ ਮਹੀਨੇ ਤੈਨੂੰ ਤੂੰ ਆਇਆ ਤਾਂ ਅੱਛਾ ਉਹ ਸੱਤਵੇਂ ਮਹੀਨਾ ਉਹ ਕਹਿੰਦੀ ਇਹਨੇ ਵੀ ਟੈਟਰ ਨਜ਼ਰ ਟੀਕਾ ਜਿਹੜਾ ਸੱਤਵੇਂ ਮਹੀਨੇ ਬਾਅਦ 6ਵੇਂ ਮਹੀਨੇ ਬਾਅਦ ਲੱਗਦਾ ਮੈਂ ਉਹ ਕਿਦਾਂ ਲੱਗਿਆ ਉਹ ਮੈਂ ਵੀ ਯਾਰ ਉਹ ਲੱਗੇ ਸਮਝ ਗਿਆ ਯਾਰ ਕਿਹਦੇ ਆ ਉਹ ਜਿਹੜਾ ਮਹੀਨਾ ਮੁੰਨਾ ਚੱਲਦਾ ਹੁੰਦਾ ਉਹ ਬਾਹ ਉਹ ਤੇਰੇ ਉਹ ਯਾਰ ਇਦਾਂ ਦੀਆਂ ਗੱਲਾਂ ਕਰਦਾ ਤੂੰ ਠੀਕ ਮੈਂ ਮੈਡਮਾਂ ਤੇ ਲੈ ਆ ਜਿਆ ਕਕ ਕਕ ਕੁਕੜੀਆਂ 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 ਉਹ ਕੀ ਹੁੰਦੀਆਂ ਕੁਕੜੀਆਂ ਮੈਨੂੰ ਦੱਸ ਦੇ ਯਾਰ ਤੈਨੂੰ ਪਤਾ ਨਹੀਂ ਉਹ ਮੈਨੂੰ ਵੀ ਪਤਾ ਨਹੀਂ ਮੇਰੇ ਘਰ ਇਹਨੇ ਤੱਕ ਅੱਗੇ ਨਹੀਂ ਕਿੱਥੇ ਜਾਵੇਂਗਾ ਹਾਂ ਮੈਂ ਕਿਹਾ ਮੈਂ ਅੱਜਕੱਲ ਮੈਂ ਦਵਾਈ ਲੈ ਕੇ ਆਉਂਗਾ ਡਿਗਟਰ ਨਹੀਂ ਤੂੰ ਫਿਰ ਗਟਰ ਨਹੀਂ ਹਾਂ ਕਿਹੜੀ ਡਕਟ ਨਹੀਂ ਓ ਓ ਓ ਉੱਥੇ ਹੈਗੀ ਮਿਲ ਵੀ ਦਵਾਈ ਲੈ ਦੇ ਕੋਈ ਤੇ ਨਵੀ ਲਗਾ ਜੇ ਅੱਛਾ ਚੱਲ ਕੋਈ ਗੱਲ ਹੀ ਹੋਰ ਗੱਲ ਦਾ ਸਾਫ ਮੈਂ ਉਹਦੇ ਬਾਰੇ ਜੀ ਅੰਬੀਆਂ ਚੁੱਪਣ ਵਾਲੀਆਂ ਅੰਬੀਆਂ ਅੰਬੀਆਂ ਓਏ ਆ ਮੀਆਂ ਚੂਪਸ ਵਾਲੀਆਂ ਨਹੀਂ ਹੁੰਦੀਆਂ ਉਹ ਚਟਣੀ ਵਾਲੀਆਂ ਹੁੰਦੀਆਂ ਖੱਟੀਆਂ ਨੇ ਖੱਟੀਆਂ ਨਹੀਂ ਮੈਂ ਲੈ ਆਉਂਦਿਆ ਆ ਮੈਂ ਲੈ ਕੇ ਮਿੱਠੀਆਂ ਅੱਛਾ ਚਲੋ ਮਿੱਠੀਆਂ ਹੋ ਗਈਆਂ ਮਿੱਠੀਆਂ ਹੋ ਗਈਆਂ ਨਹੀਂ ਬਟੀਆਂ ਕਰਕੇ ਲੈ ਆਦਿਆ ਲੈ ਵਿੱਚ ਖੰਡ ਪਾ ਕੇ ਸ਼ੱਕਰ ਪਾ ਕੇ ਮਿੱਠਾ ਗੁੜ ਲਾ ਕੇ ਫਿਰ ਫਿਰ ਠੋਕੇ ਫਿਰ ਫਿਰ ਚਮਕਾ ਕੇ ਫਿਰ ਦਹਾ ਵਿੱਚ ਪਾ ਕੇ ਫਿਰ ਸੈਂਗਲ ਤੇ ਟੰਗ ਕੇ ਫਿਰ ਫਿਰ ਮੈਂ ਆਇਆ ਫਿਰ ਜਦੋਂ ਮੈਂ ਆਇਆ ਫਿਰ ਬੂਹਾ ਘੜਕਾਇਆ ਫਿਰ ਅੰਦਰੋਂ ਨਿਕਲੀ ਸ਼ਿਪਕਲੀ ਸ਼ਿਪਕਲੀ <laughs> <laughs>